ਮੈਂ ਇਹ ਚਾਹੁੰਦੀ ਹਾਂ ਵੀ ਉਹਨਾਂ ਨੂੰ ਜਿੱਦਾਂ ਸਾਡੀ ਗੁੱਡੀ ਛੱਡੀ ਆ ਨਾ, ਇੱਦਾਂ ਹੀ ਉਹਨਾਂ ਨਾਲ ਹੋਵੇ। ਜਿੱਦਾਂ ਮੈਨੂੰ ਕੁੱਟਮਾਰ ਕੀਤਾ ਆ, ਬਹੁਤ ਕੁਛ ਕੀਤਾ, ਉੱਦਾਂ ਹੀ ਅਸੀਂ ਕਰਨਾ ਚਾਹੁੰਦੇ ਹਾਂ ਉਹਨਾਂ ਨਾਲ।
ਅਤੇ ਵਿਆਹ ਤੋਂ ਮਾਈਆਂ ਤੋਂ ਇੱਕ ਦਿਨ ਪਹਿਲਾਂ ਉਸ ਮੁੰਡੇ ਨੇ ਮਨਾ ਕਰ ਦਿੱਤਾ ਕਿ ਹਾਂ, ਮਨਾ ਵੀ ਨਹੀਂ ਕੀਤਾ, ਉਹਨੇ ਇਹੀ ਗੱਲ ਬੋਲੀ ਆ ਕਿ ਮੇਰੀ ਮੰਮੀ ਨਹੀਂ ਮੰਨਦੀ ਹੈਗੀ। ਉਸ ਤੋਂ ਬਾਅਦ ਉਹਦਾ ਫੋਨ ਬੰਦ ਹੋ ਗਿਆ, ਉਹਨੇ ਗੱਲ ਨਹੀਂ ਕੀਤੀ। ਜਦੋਂ ਅਸੀਂ ਕੋਈ ਨਵੇਂ ਨੰਬਰ ਤੋਂ ਫੋਨ ਲਾਉਂਦੇ ਹਾਂ, ਮੂਹਰੇ ਦੀ ਉਹ ਫੋਨ ਬੰਦ ਕਰੀ ਜਾਂਦਾ ਵਾ, ਬੀਜੀ ਕਰੀ ਜਾਂਦਾ ਵਾ ਨਵੇਂ ਨੰਬਰ ਤੋਂ।
ਰਣਜੀਤ ਕੌਰ।
ਅ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਹਾਡੀ ਕੁੜੀ ਦਾ ਜੇ ਇੱਥੇ ਤੁਸੀਂ ਵਿਆਹ ਕਰਨ ਵਾਸਤੇ ਸੀ, ਮੁੰਡੇ ਨਹੀਂ ਪਹੁੰਚੇ ਤੇ ਫੈਮਿਲੀ ਪੂਰਾ ਪਰਿਵਾਰ ਜਦੋਂ ਵਾਅਦਾ ਕੀਤਾ ਸੀ, ਹੁਣ ਤੁਸੀਂ ਕੀ ਕਰੋਗੇ? ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਇਹ ਚਾਹੁੰਦੀ ਹਾਂ ਵੀ ਉਹਨਾਂ ਨੂੰ ਜਿੱਦਾਂ ਸਾਡੀ ਗੁੱਡੀ ਛੱਡੀ ਆ ਨਾ, ਇੱਦਾਂ ਹੀ ਉਹਨਾਂ ਨਾਲ ਹੋਵੇ।
ਕਿੱਦਾਂ ਤੋਂ ਹੋਵੇ ਮਤਲਬ?
ਮਤਲਬ ਜੋ ਸਾਨੂੰ ਇਨਸਾਫ ਚਾਹੀਦਾ, ਜਿੱਦਾਂ ਮੈਨੂੰ ਕੁੱਟਮਾਰ ਕੀਤਾ ਆ, ਬਹੁਤ ਕੁਛ ਕੀਤਾ, ਉੱਦਾਂ ਹੀ ਅਸੀਂ ਕਰਨਾ ਚਾਹੁੰਦੇ ਹਾਂ ਉਹਨਾਂ ਨਾਲ।
ਸਾਨੂੰ ਇਨਸਾਫ ਚਾਹੀਦਾ।
ਉੱਥੇ ਤੁਹਾਨੂੰ ਇਨਸਾਫ ਮਿਲਿਆ ਨਹੀਂ?
ਨਹੀਂ।
ਨਹੀਂ ਮਿਲਿਆ ਸਾਨੂੰ।
ਤਾਂ ਹੁਣ ਤੁਸੀਂ ਪੰ- ਨਵਾਂ ਸੱਚ ਕੀ ਕਰੋਗੇ? ਕੰਪਲੇਨ ਕਰੋਗੇ ਪੁਲਿਸ ਨੂੰ? ਕੀਤਾ ਹੈ ਕਿ ਨਹੀਂ?
ਹਾਂਜੀ, ਕੀਤੀ ਆ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਕਹਿੰਦੇ ਅਸੀਂ ਕਰਾਂਗੇ।
ਇਨਸਾਫ ਕਰਾਂਗੇ।
ਪਰ ਸਰ ਕਹੀ ਜਾਂਦੇ ਸਰ।
ਇੱਕ ਇੱਕ ਮਿੰਟ, ਤੁਹਾਨੂੰ ਪਤਾ ਹੈ ਕਿ ਤੁਹਾਡੀ ਕੁੜੀ ਨਾਲ ਰਿਲੇਸ਼ਨ ਸੀਗਾ? ਤੁਹਾਨੂੰ ਪਤਾ ਹੈ? ਤੁਸੀਂ ਜਾਣਦੇ ਸੀ ਇਹਨਾਂ ਨੂੰ? ਪਹਿਚਾਣਦੇ ਸੀ?
ਮੈਨੂੰ ਬਾਅਦ 'ਚ ਸਰ ਪਤਾ ਲੱਗਿਆ, ਜਿੱਦਣ ਵਿਆਹ ਦੀ ਗੱਲ ਕਰਾਈ ਆ।
ਅੱਛਾ।
ਮੇਰੇ ਨਾਲ ਮੁੰਡੇ ਨੇ ਵੀ ਗੱਲ ਕੀਤੀ ਆ ਅਤੇ ਫੈਮਿਲੀ ਦਾ ਵੀ ਮੈਂ ਪੁੱਛਿਆ, ਫੋਟੋ ਵੀ ਤੱਕਰ ਵੀ ਹੈਗੀਆਂ ਕੁੜੀ ਦੇ, ਵੀਡੀਓ ਕਾਲ ਵੀ ਪਈਆਂ ਆ।
ਹੂੰ। ਇਹ ਤੁਹਾਨੂੰ ਪਤਾ ਲੱਗਿਆ ਤੁਹਾਡੀ ਕੁੜੀ ਨੇ ਇੰਨਾ ਵੀਹ ਪੱਚੀ ਲੱਖ ਰੁਪਏ ਦੇ ਚੁੱਕਿਆ ਉਹਨੂੰ?
ਸਰ, ਮੈਨੂੰ ਨਾ ਉਹ ਥੋੜ੍ਹੇ ਚਿਰ ਦਾ ਪਤਾ ਸੀ ਵੀ ਪੈਸੇ ਦਿੱਤੇ ਆ, ਜਿੱਦਾਂ ਇਹਨਾਂ ਦੀ ਪੇਮੈਂਟ ਆਉਂਦੀ ਸੀ ਵੀ ਨਾਲ ਕੰਮ ਕਰਦੇ, ਇੱਦਾਂ ਨਹੀਂ ਪਤਾ ਸੀਗਾ ਵੀ ਬਾਕੀ ਇਹ ਪੈਸੇ ਉਹਨੂੰ ਸਾਰੇ ਆਪਣੇ ਵੀ ਦੇਈ ਜਾਂਦੀ ਆ।
ਹੂੰ। ਹੁਣ ਤੁਸੀਂ ਕੀ ਇਨਸਾਫ ਕੀ ਮੰਗ ਕਰਦੇ ਹੋ?
ਮੈਨੂੰ ਇਨਸਾਫ ਮਿਲਣਾ ਚਾਹੀਦਾ, ਮੇਰੀ ਕੁੜੀ ਨੂੰ ਮਿਲਣਾ ਚਾਹੀਦਾ।
ਹੁਣ ਜਿਹੜੇ ਲੋਕ ਆਏ ਨੇ, ਰਿਸ਼ਤੇਦਾਰ ਤੁਹਾਡੇ ਆਏ ਨੇ, ਜਾਣ ਪਛਾਣ ਤਾਂ ਉਹਨਾਂ ਨੂੰ ਕੀ ਕਹੋਗੇ, ਕੀ ਦੱਸੋਗੇ ਉਹਨਾਂ ਨੂੰ?
ਸਾਡੀ ਬਹੁਤ ਸਰ ਬਦਨਾਮੀ ਹੋ ਗਈ। ਮੈਂ ਉਹਨੂੰ ਘੜੀਸਣਾ ਚਾਹੁੰਦੀ ਹਾਂ ਵੀ ਮੀਡੀਆ 'ਚ ਜਿੱਦਾਂ ਮੇਰੇ ਨਾਲ ਹੋਈ ਆ, ਇੱਦਾਂ ਹੀ ਮੈਂ ਮੀਡੀਆ 'ਚ ਲੈ ਕੇ ਉਹਨੂੰ ਵੀ ਇੱਦਾਂ ਹੀ ਕਰਨਾ ਚਾਹੁੰਦੀ ਹਾਂ।
ਬਸ ਡਿਊਟੀ 'ਤੇ ਲੱਗਣਾ ਚਾਹੀਦਾ।
ਬਸ ਉਹ ਜੋਬ ਤੋਂ ਲਿੱਥ ਜਾਵੇ, ਜਿੰਨਾ ਮੇਰਾ ਪੈਸਾ ਲੱਗਿਆ ਪੈਲਸ ਦਾ ਸਾਰਾ ਮੇਰਾ ਖਰਚਾ ਦੇਵੇ। ਜਿੱਦਾਂ ਮੇਰੀ ਕੁੜੀ ਦੀ ਇੱਜ਼ਤ ਬਰਬਾਦ ਹੋਈ ਆ, ਇੱਦਾਂ ਹੀ ਮੈਂ ਚਾਹੁੰਦੀ ਹਾਂ। ਉਹਦੀ ਕੁੜੀ ਵੀ ਬਾਹਰੋਂ ਆਉਣੀ ਚਾਹੀਦੀ ਸਰ।
ਠੀਕ ਹੈ।
ਕੁੜੀ।
ਕਿ ਧੰਨਵਾਦ ਤੇਰਾ ਮੇਰੀ ਜ਼ਿੰਦਗੀ 'ਚ ਆਉਣ ਲਈ, ਤੋੜੀ ਨਾ ਤੂੰ ਕਦੇ ਜਿਹੜਾ ਕਰਾਂ ਤੇਰੇ ਤੇ ਮਾਣ। ਰੱਬ ਖੁਸ਼ ਰੱਖੇ ਤੈਨੂੰ, ਸਭ ਚਾਅ ਪੂਰੇ ਕਰੇ। And one more time, happy birthday ਮੇਰੀ ਜਾਨ।
ਖਾਬਾਂ ਵਿੱਚ ਤੇਰੀ ਤਸਵੀਰ ਦੇਖਦਾ ਤੇਰੇ।
ਹਾਂਜੀ।
ਜਸਵੀਰ ਕੌਰ ਆ ਮੇਰਾ ਨਾਮ, ਮੈਂ ਪਿੰਡ ਸੜੋਏ ਤੋਂ, ਮਤ ਸੜੋਏ ਦੀ ਰਹਿਣ ਵਾਲੀ ਹਾਂ ਅਤੇ ਮੇਰਾ ਅੱਜ ਵਿਆਹ ਵਾ ਬਾਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਅਤੇ ਮੁੰਡੇ ਦਾ ਨਾਮ ਲਖਵੀਰ ਸਿੰਘ ਆ, ਬਰਨਾਲਾ ਠਿਕਰੀਵਾਲ ਪਿੰਡ ਆ ਉਹਨਾਂ ਦਾ ਅਤੇ ਮੁੰਡੇ ਦੇ ਡੈਡੀ ਦਾ ਨਾਮ ਮੱਖਣ ਸਿੰਘ ਆ, ਮੁੰਡਾ ਆਰਮੀ ਦੇ ਵਿੱਚ ਆ। ਅਤੇ ਬਾਰਾਂ ਮਾਰਚ ਦਾ ਮਤਲਬ ਵਿਆਹ ਸਾਡਾ ਸਾਰਾ ਹੀ ਤੈਅ ਹੋਇਆ ਸੀਗਾ, ਮਤਲਬ ਸਾਰੇ ਦੋਨਾਂ ਦੇ ਪਰਿਵਾਰਾਂ ਵੱਲੋਂ ਸਹਿਮਤੀ ਸੀਗੀ। ਅਤੇ ਵਿਆਹ ਤੋਂ ਮਾਈਆਂ ਤੋਂ ਇੱਕ ਦਿਨ ਪਹਿਲਾਂ ਉਸ ਮੁੰਡੇ ਨੇ ਮਨਾ ਕਰ ਦਿੱਤਾ ਕਿ ਹਾਂ, ਮਨਾ ਵੀ ਨਹੀਂ ਕੀਤਾ, ਉਹਨੇ ਇਹੀ ਗੱਲ ਬੋਲੀ ਆ ਕਿ ਮੇਰੀ ਮੰਮੀ ਨਹੀਂ ਮੰਨਦੀ ਹੈਗੀ। ਉਸ ਤੋਂ ਬਾਅਦ ਉਹਦਾ ਫੋਨ ਬੰਦ ਹੋ ਗਿਆ, ਉਹਨੇ ਗੱਲ ਨਹੀਂ ਕੀਤੀ। ਜਦੋਂ ਅਸੀਂ ਕੋਈ ਨਵੇਂ ਨੰਬਰ ਤੋਂ ਫੋਨ ਲਾਉਂਦੇ ਹਾਂ, ਮੂਹਰੇ ਦੀ ਉਹ ਫੋਨ ਬੰਦ ਕਰੀ ਜਾਂਦਾ ਵਾ, ਬੀਜੀ ਕਰੀ ਜਾਂਦਾ ਵਾ ਨਵੇਂ ਨੰਬਰ ਤੋਂ।
ਦੂ ਫਿਰ ਅਸੀਂ ਜਦੋਂ ਉਹਨਾਂ ਦੇ ਘਰੇ ਗਏ ਹਾਂ ਅਤੇ ਉਹਨਾਂ ਦੀ ਫੈਮਿਲੀ ਵਿੱਚ ਜਿੱਦਾਂ ਮੰਮੀ ਨੇ, ਮੇਰੇ ਬ੍ਰਦਰ ਆ ਭਾਅ ਜੀ, ਅਤੇ ਉਹਨਾਂ ਨੇ ਦਰਵਾਜ਼ਾ ਜਿੱਦਾਂ ਲੋ ਉਹਨਾਂ ਨੇ ਖੜਕਾਇਆ ਅਤੇ ਉਹਨਾਂ ਨੇ ਬੋਲਿਆ ਵੀ ਅਸੀਂ ਗੱਲ ਕਰਨੀ ਆ ਬੈਠ ਕੇ ਹੀ ਸਿਰਫ ਤੁਹਾਡੇ ਨਾਲ, ਕੋਈ ਇੱਦਾਂ ਦੀ ਗੱਲ ਨਹੀਂ ਹੋਈ ਸੀਗੀ। ਉਹਨਾਂ ਦੇ ਡੈਡੀ ਨੇ, ਲਖਵੀਰ ਸਿੰਘ ਦੇ ਡੈਡੀ ਨੇ, ਮੱਖਣ ਸਿੰਘ ਨੇ ਮੰਮੀ ਦੇ ਤਾਂ ਮੂੰਹ 'ਤੇ ਦਰਵਾਜ਼ਾ ਮਾਰਿਆ ਵੀ ਅਸੀਂ ਕੋਈ ਗੱਲ ਨਹੀਂ ਕਰਨੀ, ਤੁਸੀਂ ਤਾਂ ਧੰਦਾ ਕਰਨ ਵਾਲੇ ਆ। ਉਹਨਾਂ ਨੇ ਇਹ ਗੱਲ ਬੋਲੀ। ਫਿਰ ਉਸ ਤੋਂ ਬਾਅਦ ਮੰਮੀ ਦਰਵਾਜ਼ਾ ਖੜਕਾਉਣ ਲੱਗੀ, ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਫਿਰ ਮੰਮੀ ਨੇ ਤਾਂ ਬੋਲਿਆ ਕਾਫੀ ਉਹਨਾਂ ਨੂੰ, ਪਰ ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਉਹਨਾਂ ਨੇ ਅੰਦਰ ਬਹਿ ਕੇ ਅੰਦਰ ਫੋਨ ਫਾਨ ਕੀਤੇ ਆ ਅਤੇ ਉਹਨਾਂ ਨੇ ਆਲੇ ਦੁਆਲੇ ਫੋਨ ਕਰਕੇ ਇਹ ਲੋਕਾਂ ਨੂੰ ਮਤਲਬ ਕਾਫੀ ਸੱਦ ਲਿਆ ਆਲੇ ਦੁਆਲੇ ਮੁਹੱਲੇ 'ਚ।
ਇਹ ਕਬ ਦੀ ਗੱਲ ਹੈ?
ਇਹ ਦਸ ਤਰੀਕ ਦੀ, ਦਸ ਤਰੀਕ ਸਵੇਰੇ ਅੱਠ ਵਜੇ ਦੀ। ਉਹਨਾਂ ਨੇ ਤਾਂ ਮੁਹੱਲੇ ਵਾਲਿਆਂ ਨੂੰ ਸੱਦਿਆ ਅਤੇ ਜਦੋਂ ਮੁਹੱਲੇ ਵਾਲੇ ਉਹਨਾਂ ਦੇ ਆ ਗਏ ਇਕੱਠੇ, ਪਹਿਲਾਂ ਤਾਂ ਉਹ ਬੈਠੇ ਰਹੇ, ਕਿਸੇ ਨੇ ਕੁਛ ਨਹੀਂ ਬੋਲਿਆ। ਉਹਦੀ ਮੰਮੀ ਕਹਿੰਦੀ ਵੀ ਸਾਡਾ ਮੁੰਡਾ ਤਾਂ ਕਹਿੰਦਾ ਮੈਂ ਬੇਕਸੂਰ ਆ, ਵੀ ਮੇਰਾ ਕੋਈ ਤਾਲੁਕ ਨਹੀਂ ਆ। ਜਦੋਂ ਮੈਂ ਉਹਨਾਂ ਦੀ ਮੰਮੀ ਨੂੰ ਕਿਹਾ ਜੇ ਤੁਹਾਡਾ ਮੁੰਡਾ ਇੰਨੀ ਗੱਲ ਕਹਿ ਰਿਹਾ, ਮੇਰਾ ਫੋਨ ਚੱਕੇ, ਇੱਕ ਵਾਰੀ ਗੱਲ ਕਵੇ, ਸਾਰਾ ਕੁਛ ਹੋਇਆ, ਉਹਨੇ ਸਾਰੀ ਗੱਲ ਹੋਈ ਆ, ਵੀ ਉਹ ਕਿੱਦਾਂ ਮੁੱਕਰ ਸਕਦਾ ਤੁਸੀਂ।
ਇਹ ਇਹ ਰਿਸ਼ਤਾ ਕਿਵੇਂ ਹੋਇਆ ਤੁਹਾਡਾ?
ਰਿਸ਼ਤਾ ਮਤਲਬ ਉਹ ਖੁਦ ਉਹਨੇ ਸਾਰਾ ਤੈਅ ਕਰਵਾਇਆ ਸੀ, ਦੋਨਾਂ ਪਰਿਵਾਰਾਂ ਵੱਲੋਂ ਹੀ ਹੋਇਆ ਸੀ ਸਹਿਮਤੀ।
ਕੋਈ ਲਵ ਮੈਰਿਜ ਵੀ ਸੀ ਤੁਹਾਡੀ? ਲਵ ਸੀ?
ਹਾਂਜੀ, ਲਵ ਮੈਰਿਜ ਸੀਗੀ, ਪਰ ਦੋਨਾਂ ਪਰਿਵਾਰਾਂ ਦੀ ਸਹਿਮਤੀ ਨਾਲ ਹੀ ਹੋਇਆ ਸੀਗਾ। ਪਹਿਲਾਂ ਉਹਨਾਂ ਦੀ ਫੈਮਿਲੀ ਨਾਲ ਹੀ ਗੱਲ ਹੋਈ ਸੀ, ਫਿਰ ਇੱਧਰ ਫੈਮਿਲੀ ਨਾਲ ਗੱਲ ਹੋਈ ਸੀਗੀ।
ਕਿੰਨੇ ਸਾਲ ਤੁਸੀਂ ਰਿਲੇਸ਼ਨ 'ਚ ਰਹੇ ਉਹਨਾਂ ਦੇ ਨਾਲ?
ਤਿੰਨ ਸਾਲ ਦੇ ਵਿੱਚ।
ਤੁਹਾਡੀ ਜਾਣ ਪਛਾਣ ਕਿੱਦਾਂ ਹੋਈ ਉਹਨਾਂ ਦੇ ਨਾਲ?
ਜਾਣ ਪਛਾਣ ਜਿੱਦਾਂ ਮਤਲਬ ਉਹਨਾਂ ਦੀ ਸਿਸਟਰ ਆ, ਉਹਨਾਂ ਦੇ ਥਰੂ ਹੀ ਗੱਲ ਹੋਈ ਸੀਗੀ। ਫਿਰ ਔਨਲਾਈਨ ਅਸੀਂ ਬਿਜ਼ਨਸ ਕਰਦੇ ਸੀ ਸ਼ੇਅਰ ਚੈਟ ਵੈਬਸਾਈਟ 'ਤੇ, ਉਹਦੇ 'ਤੇ ਮੈਂ ਕੰਮ ਕਰਦੀ ਸੀਗੀ, ਮੇਰੀ ਏਜੰਸੀ ਸੀਗੀ ਖੁਦ ਦੀ, ਉਹ ਨਾਲ ਹੀ ਜਿੱਦਾਂ ਕੰਮ ਕਰਦੇ ਸੀਗੇ, ਕਾਫੀ ਟਾਈਮ ਕੰਮ ਕੀਤਾ ਸੀ। ਅਤੇ ਉਸ ਤੋਂ ਬਾਅਦ ਮਤਲਬ ਉਹਨੇ ਇਹੀ ਕਿਹਾ ਮੈਨੂੰ ਦਸੰਬਰ ਦੇ ਵਿੱਚ ਵੀ, ਉਹਨੇ ਲਾਸਟ ਦਸੰਬਰ ਮੰਥ ਦੇ ਵਿੱਚ ਉਹਨੇ ਮੈਨੂੰ ਇਹ ਬੋਲਿਆ ਦੋ ਹਜ਼ਾਰ ਤੇਈ 'ਚ, ਜੱਸ ਵੀ ਆਪਾਂ ਮੈਰਿਜ ਕਰਵਾ ਲੈਂਦੇ, ਕੋਰਟ ਮੈਰਿਜ ਕਰਵਾਉਂਦੇ ਹਾਂ। ਪਰ ਮੈਂ ਉਹਨੂੰ ਕਿਹਾ ਕਿ ਨਹੀਂ, ਮੈਂ ਕੋਰਟ ਮੈਰਿਜ ਨਹੀਂ ਕਰਾਉਣੀ, ਵਿਆਹ ਕਰਵਾਉਣਾ ਵਾ, ਵੀ ਆਪਣੇ ਘਰੇ ਵੀ ਤੂੰ ਗੱਲ ਕਰ ਲੈ ਇਹ, ਮੈਂ ਵੀ ਆਪਣੇ ਘਰੇ ਗੱਲ ਕਰ ਲੈਂਦੀ ਹਾਂ। ਅਤੇ ਉਹਨਾਂ ਨੇ ਇਹ ਗੱਲ ਬੋਲੀ ਆ ਕਿ ਠੀਕ ਆ, ਵੀ ਮੈਂ ਆਪਣੇ ਘਰ ਵੀ ਗੱਲ, ਮੇਰੇ ਘਰ ਦੇ ਤਾਂ ਮੰਨੇ ਹੋਈ ਆ, ਵੀ ਤੂੰ ਆਪਣੇ ਘਰੇ ਗੱਲ ਕਰ ਲੈ। ਮੈਂ ਕਿਹਾ ਹੁਣ ਤੂੰ ਆਪੇ ਇਹ ਗੱਲ ਕਰ ਲਈ, ਵੀ ਮੈਂ ਨਹੀਂ ਗੱਲ ਕਰਨੀ ਹੈਗੀ। ਫਿਰ ਮੈਂ ਆਪਣੀ ਮੰਮੀ ਨੂੰ ਦੱਸਿਆ ਸੀ ਇੱਦਾਂ ਕਰਕੇ। ਫਿਰ ਉਸ ਤੋਂ ਬਾਅਦ ਮੈਂ ਆਪਣੀ ਮੰਮੀ ਦੀ ਗੱਲ ਉਹਨਾਂ ਨਾਲ ਕਰਵਾਈ ਅਤੇ ਉਹਨਾਂ ਨੇ ਗੱਲ ਮੰਮੀ ਨਾਲ ਕੀਤੀ, ਫਿਰ ਮੈਂ ਗੱਲ ਕੀਤੀ ਆ, ਫਿਰ ਉਸ ਤੋਂ ਬਾਅਦ ਉਹਦੇ ਫੈਮਿਲੀ ਨੇ ਗੱਲ ਕੀਤੀ ਆ। ਫਿਰ ਜਿੱਦਾਂ ਹੀ ਮਤਲਬ ਵਿਆਹ ਦਾ ਜਦੋਂ ਅਰੇਂਜਮੈਂਟ, ਜਿਹੜੀ ਤਰੀਕ ਰੱਖੀ ਸੀਗੀ, ਉਹਨਾਂ ਨੇ ਤਰੀਕ ਵੀ ਕਢਵਾਈ ਇਹੀ, ਅਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਕਿਹੜੀ ਤਰੀਕ ਰੱਖਣੀ ਆ, ਕਹਿੰਦੇ ਬਾਰਾਂ ਮਾਰਚ ਰੱਖਣੀ ਆ, ਵੀ ਪੰਦਰਾਂ ਫਰਵਰੀ ਨੂੰ ਮੈਂ ਛੁੱਟੀ 'ਤੇ ਆ ਜਾਣਾ ਵਾ ਅਤੇ ਤਿੰਨ ਮਹੀਨੇ ਦੀ ਕਹਿੰਦੇ ਛੁੱਟੀ ਆਉਣਾ ਵਾ, ਮੈਂ ਬਠਿੰਡੇ ਦੇ ਵਿੱਚ ਹੀ ਕਹਿੰਦੇ ਮੈਂ ਕੋਠੀ 'ਚ ਉੱਥੇ ਰਹਿਣਾ ਵਾ। ਅਤੇ ਜਿੱਥੇ ਜਦੋਂ ਮਤਲਬ ਉਹ ਆਏ ਸੀ ਪੰਦਰਾਂ ਫਰਵਰੀ ਨੂੰ, ਉਸ ਤੋਂ ਬਾਅਦ ਜਦੋਂ ਉਹਨਾਂ ਨੇ ਮੈਨੂੰ ਵੀਡੀਓ ਕਾਲ ਵਗੈਰਾ ਕੀਤੀ ਆ, ਮਤਲਬ ਘਰ ਵਿੱਚ ਹੀ ਬੈਠੇ ਸੀ, ਕਿਤੇ ਬਾਹਰ ਨਹੀਂ ਸੀਗੇ ਉਹ। ਅਤੇ ਉਸ ਤੋਂ ਬਾਅਦ ਜਿੱਦਾਂ ਹਲਵਾਈ ਦਾ ਜਿਹੜਾ ਵੀ ਸਮਾਨ ਵਗੈਰਾ ਲਿਆਂਦੇ ਆ ਆਪਣੇ ਵਿਆਹ ਦਾ, ਸਾਰਾ ਉਹਨੇ ਏ ਟੂ ਜ਼ੈਡ ਮੈਨੂੰ ਵੀਡੀਓ ਕਾਲ 'ਤੇ ਦਿਖਾਇਆ ਸੀ।
ਕੋਈ ਡਿਮਾਂਡ ਤਾਂ ਨਹੀਂ ਹੈ ਉਹਨਾਂ ਦੇ ਕੋਈ?
ਕੋਈ ਡਿਮਾਂਡ ਨਹੀਂ ਸੀਗੀ।
ਤਾਂ ਕਾਰਨ ਕੀ ਰਹੇ ਕਿ ਜੇ ਅੱਜ ਨਹੀਂ ਆਇਆ ਉਹ? ਤੁਸੀਂ ਇੰਤਜ਼ਾਰ ਕਰਿਓ ਪੈਲੇਸ 'ਚ।
ਉਹਦੀ ਉਹ ਕਹਿੰਦੇ ਕਿ ਮੇਰੀ ਮੰਮੀ ਨਹੀਂ ਮੰਨਦੇ ਹੈਗੇ, ਵੀ ਮੇਰੀ ਮੰਮੀ ਕਹਿੰਦੀ ਵੀ ਨਹੀਂ ਅਸੀਂ ਕਰਨਾ ਨਹੀਂ ਹੈਗਾ ਜ ਪਰ ਉਹਦੀ ਮੰਮ ਫੈਮਿਲੀ ਇਹ ਗੱਲ ਬੋਲ ਰਹੀ ਆ ਕਿ ਸਾਡਾ ਮੁੰਡਾ ਕਹਿੰਦਾ ਸਾਡਾ ਕੋਈ ਤਾਲੁਕ ਨਹੀਂ ਆ, ਵੀ ਅਸੀਂ ਬਰਾਤ ਲੈ ਕੇ ਨਹੀਂ ਆਉਣਾ ਹੈਗਾ। ਉਹ ਇੱਦਾਂ ਕਹੀ ਜਾਂਦੇ। ਜਦੋਂ ਅਸੀਂ ਕਿਹਾ ਸਾਡੇ ਸਾਹਮਣੇ ਗੱਲ ਕਰੋ, ਤੁਸੀਂ ਆਪਣੇ ਮੁੰਡੇ ਨੂੰ ਪੇਸ਼ ਕਰੋ।
ਅਤੇ ਉਹਨਾਂ ਨੇ ਕੋਈ ਵੀ ਇੱਦਾਂ ਦੀ ਮਤਲਬ ਗੱਲ ਨਹੀਂ ਕੀਤੀ ਵੀ ਨਹੀਂ ਤੁਸੀਂ ਆਪਣੇ ਫੋਨ ਤੋਂ ਕਰੋ। ਫਿਰ ਜਦੋਂ ਸਵੇਰੇ ਉਹਨਾਂ ਦੇ ਘਰ ਗਏ ਹਾਂ, ਉਹਨਾਂ ਦੇ ਚਾਰ ਬੰਦੇ ਸੀਗੇ ਜਿਹੜੇ ਉਹਨਾਂ ਨੇ ਹੀ ਘਰ ਬੁਲਾਏ ਸੀਗੇ ਅਤੇ ਇੱਕ ਉਹਨਾਂ ਦੀ ਭਾਬੀ ਸੀਗੀ, ਅਤੇ ਉਹਨਾਂ ਚਾਰਾਂ ਨੇ ਹੈ ਨਾ ਪਹਿ ਇੱਦਾਂ ਹੱਥ ਕੁੱਟਮਾਰ ਕਰਨ ਲੱਗ ਗਿਆ। ਉਹਨਾਂ ਨੇ ਪ ਮੰਮੀ 'ਤੇ ਵੀ ਹੱਥ ਚੱਕਿਆ, ਮੇਰੇ ਵੀ ਹੱਥ ਚੱਕਿਆ, ਮੇਰੇ ਪੈਰ 'ਤੇ ਸੱਟ ਲੱਗੀ। ਉਹ ਜਿਹੜੀ ਤੁਰਨ ਵਾਲੀ ਖੁੰਡੀ ਹੁੰਦੀ ਆ, ਉਹਦੇ ਨਾਲ ਉਹਨਾਂ ਨੇ ਪੈਰ 'ਤੇ ਮਾਰੀਆਂ, ਬਾਹਾਂ 'ਤੇ ਮਾਰੀਆਂ।
आज कोई आज कोई ਗੱਲਬਾਤ ਹੋਈ ਹੈ ਫੋਨ 'ਤੇ?
ਨਹੀਂ, ਅੱਜ ਕੋਈ ਗੱਲ ਨਹੀਂ ਹੋਈ, ਉਹਨੇ ਫੋਨ ਹੀ ਬੰਦ ਕੀਤੇ ਹੋਏ, ਕੋਈ ਫੋਨ ਨਹੀਂ ਚੱਕਦੇ ਪਏ।
ਕੋਈ ਪਰਿਵਾਰ ਉਹਨਾਂ ਦੇ ਕੋਈ ਡੈਡੀ ਜਾਂ ਬ੍ਰਦਰ, ਕੋਈ ਮਾਸੀ, ਕੋਈ?
ਕੋਈ ਨਹੀਂ ਫੋਨ ਚੱਕਦਾ, ਕੋਈ ਵੀ ਨਹੀਂ ਫੋਨ ਚੱਕਦਾ ਪਿਆ ਵਾ। ਸਾਰਿਆਂ ਨੇ ਨੰਬਰ ਬਲੋਕ ਕੀਤੇ ਹੋਏ ਆ, ਨੰਬਰ ਚੱਕਣ ਹੀ ਨਹੀਂ ਰਹੇ ਆ। ਫਿਰ ਉਸ ਤੋਂ ਬਾਅਦ ਜਦੋਂ ਅਸੀਂ ਕੰਪਲੇਂਟ ਕੀਤੀ ਆ ਉੱਥੇ, ਜਦੋਂ ਉਹਨਾਂ ਨੇ ਘਰੋਂ ਬਾਹਰ ਕੱਢ ਕੇ ਸਾਨੂੰ ਕੁੱਟਮਾਰ ਕਰਕੇ ਤੇ ਚੱਕ ਕੇ ਬਾਹਰ ਸਾਨੂੰ ਰੱਖਿਆ, ਉਹਨਾਂ ਨੇ ਗਲੀ ਦੇ ਵਿੱਚ ਲੰਮੇ ਪਾ ਦਿੱਤਾ ਉਹਨਾਂ ਨੇ। ਅਸੀਂ police ਬੁਲਾ ਉੱਥੇ police ਉਹਨਾਂ ਨੇ ਬੁਲਾਈ, police ਵਾਲਿਆਂ ਨੇ ਸਾਡੀ ਵੀਡੀਓ ਵੀ ਬਣਾਈ ਆ ਕਿ ਬਾਹਰ ਉਹਨਾਂ ਨੇ ਸੜਕ 'ਤੇ ਸਾਨੂੰ ਕੁੱਟਮਾਰ ਕਰਕੇ ਲੰਮੇ ਪਾਇਆ। ਜਦੋਂ police ਸਾਨੂੰ ਉੱਥੇ ਥਾਣੇ 'ਚ ਲੈ ਗਈ, ਹੋਸਪਿਟਲ ਅਸੀਂ ਗਏ ਹਾਂ, ਅਤੇ ਪਹਿਲਾਂ ਉਹਨਾਂ ਨੇ ਸਾਡੀ ਵੀਡੀਓ ਬਣਾਈ, ਉਹਨਾਂ ਕੋਲ ਸਾਡੀ ਵੀਡੀਓ ਹੈਗੀ ਸੀ ਕੁੱਟਮਾਰ ਦੀ। ਉਸ ਤੋਂ ਬਾਅਦ ਜਦੋਂ ਅਸੀਂ ਉੱਥੇ ਜਾ ਕੇ ਗਏ ਹਾਂ, ਹੁਣ ਜਦੋਂ ਅਸੀਂ ਫੋਨ ਕਰੀਏ ਉਹਨਾਂ ਨੂੰ, ਐਸ ਐਸ ਪੀ ਨੂੰ ਫੋਨ ਕਰੀਏ ਜਾਂ ਉਹ ਥਾਣੇ ਦੇ ਵਿੱਚ ਫੋਨ ਕਰੀਏ, ਤਾਂ ਸਾਡੀ ਵੀਡੀਓ ਵੀ ਸੀ। ਜੇ ਕੋਈ ਬੰਦਾ, ਕੋਈ ਵੀ ਬੰਦਾ ਹੋਵੇ, ਜਨਾਨੀ 'ਤੇ ਕੋਈ ਹੱਥ ਨਹੀਂ ਚੱਕ ਸਕਦਾ, ਇਹ ਕਿਸੇ ਦਾ ਅਧਿਕਾਰ ਨਹੀਂ ਹੈਗਾ। ਅਤੇ ਜਦ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਕੋਲ ਵੀਡੀਓ ਸੀਗੀ, ਵੀ ਤੁਸੀਂ ਇਹਨਾਂ ਦੇ ਖਿਲਾਫ ਕਿਉਂ ਨਹੀਂ ਐਕਸ਼ਨ ਲਿਆ, ਉਹ ਕਹਿੰਦੇ ਸਾਡੇ ਕੋਲ ਤਾਂ ਵੀਡੀਓ ਹੀ ਹੈ ਨਹੀਂ। ਉਸ
ਜਦ ਤੁਹਾਨੂੰ ਜਦ ਤੁਹਾਨੂੰ ਪਤਾ ਸੀ ਕਿ ਉਸ ਦਿਨ ਪੰਗਾ ਪੈ ਚੁੱਕਿਆ, ਫਿਰ ਤੁਸੀਂ ਅੱਜ, ਅ, ਇੱਥੇ ਕਿਉਂ ਆਏ ਪੈਲੇਸ 'ਚ ਅੱਜ?
ਨਹੀਂ, ਉਹਨਾਂ ਨੇ ਮਤਲਬ ਉੱਥੇ police ਥਾਣੇ ਦੇ ਵਿੱਚ ਜਦੋਂ ਅਸੀਂ ਕੰਪਲੇਂਟ ਕੀਤੀ ਸੀ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਤੁਸੀਂ ਆਪਣਾ ਅਰੇਂਜਮੈਂਟ ਰੱਖੋ ਵੀ ਮੁੰਡਾ ਅਸੀਂ ਲੈ ਕੇ ਆਵਾਂਗੇ।
ਕਿਹਨੇ ਕਿਹਾ ਹੈਗਾ?
ਉਹ ਉੱਥੇ police ਥਾਣੇ 'ਤੇ ਜਿਨ੍ਹਾਂ ਨੇ ਬਿਆਨ ਲਏ ਸੀਗੇ।
police ਵਾਲਿਆਂ ਨੇ? ਅੱਛਾ ਜੀ।
ਹਾਂਜੀ, police ਵਾਲਿਆਂ ਨੇ ਇਹ ਗੱਲ ਬੋਲੀ ਸੀ, ਬਰਨਾਲੇ ਸਦਰ ਥਾਣੇ ਦੇ ਆ ਉਹ, ਜਿਨ੍ਹਾਂ ਨੇ ਬਿਆਨ ਲਏ ਸੀ ਹੋਸਪਿਟਲ ਦੇ ਵਿੱਚ ਬੈਠ ਕੇ, ਅਤੇ ਇੱਕ ਜਿਹੜੇ ਸਾਨੂੰ ਲੈ ਕੇ ਆਏ ਸੀ ਗੱਡੀ ਦੇ ਵਿੱਚ, ਉਹਨਾਂ ਨੇ ਕਹਿੰਦੇ ਤੁਸੀਂ ਟੈਨਸ਼ਨ ਨਾ ਲਓ ਵੀ ਅਸੀਂ ਮੁੰਡਾ ਲੈ ਕੇ ਆਵਾਂਗੇ, ਤੁਸੀਂ ਕਹਿੰਦੇ ਸਾਰਾ ਆਪਣਾ ਅਰੇਂਜਮੈਂਟ ਕਰੋ। ਫਿਰ ਅਸੀਂ ਫੋਨ ਕੀਤਾ ਸੀ ਅਤੇ ਜਦੋਂ ਸਵੇਰੇ ਸਾਡੀ ਗੱਲ ਹੋਈ ਹੈ, ਪਹਿਲਾਂ ਐਸ ਪੀ ਨਾਲ ਗੱਲ ਹੋਈ ਆ, ਅਸੀਂ ਉਹਨਾਂ ਨੂੰ ਸਾਫ਼ ਦੱਸਿਆ ਵੀ ਐਸ ਪੀ ਦਾ ਨਾਮ ਭੁੱਲਰ ਸਿੰਘ ਆ ਕੁਛ।
ਹੁਣ ਤੁਸੀਂ police ਵਾਲਿਆਂ ਨੂੰ ਫੋਨ ਕੀਤਾ ਤੁਸੀਂ? ਐਸ ਪੀ ਦਾ ਨਾਮ ਕੀ ਹੈ? ਅੱਛਾ ਜੀ।
ਅਤੇ ਉਹਨਾਂ ਨੇ ਕਿਹਾ ਵਾ ਵੀ ਠੀਕ ਆ। ਅਸੀਂ ਉਹਨਾਂ ਨੂੰ ਦੱਸਿਆ ਵੀ ਸਾਡੇ ਤਾਂ ਪੈਲਸ ਦੇ ਵਿੱਚ ਸਾਰੇ ਰਿਸ਼ਤੇਦਾਰ ਆਏ ਹੋਏ ਆ, ਵੀ ਅਸੀਂ ਲੋਕਾਂ ਨੂੰ ਕੀ ਜਵਾਬ ਦੇਣਾ ਵਾ। ਜਦ ਅਸੀਂ ਉਹਨਾਂ ਨੂੰ ਇੰਨੀ ਗੱਲ ਬੋਲੀ ਆ, ਕਹਿੰਦਾ ਅੱਛਾ ਠੀਕ ਆ, ਕਹਿੰਦੇ ਅਸੀਂ ਤਾਂ ਡਿਟੇਲ ਕਢਾਉਂਦੇ ਫਿਰਦੇ ਹਾਂ ਵੀ ਕੌਣ ਸੱਚਾ ਕੌਣ ਝੂਠਾ, ਕਹਿੰਦੇ ਤੁਸੀਂ ਐਸ ਐਚ ਓ ਨਾਲ ਗੱਲ ਕਰੋ ਵੀ ਇੰਨੀ ਪੁਰਾਣੀ ਕਹਿੰਦੇ ਕੋਈ ਵੀ ਕਿਸੇ ਵੀ ਚੀਜ਼ ਦੀ ਡਿਟੇਲ ਨਹੀਂ ਨਿਕਲ ਸਕਦੀ ਕਿ ਮੁੰਡਾ ਤਾਂ ਕਹਿੰਦੇ ਬੇਕਸੂਰ ਆ।
ਹੁਣ ਤੁਸੀਂ ਅਗਲੀ ਕਾਰਵਾਈ ਤੁਹਾਡੀ ਕੀ ਹੋਏਗੀ?
ਬਸ ਇਹੀ ਮੈਂ ਚਾਹੁੰਦੀ ਹਾਂ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ, ਮੁੰਡਾ ਸਾਹਮਣੇ ਪੇਸ਼ ਹੋਣਾ ਚਾਹੀਦਾ ਵਾ। ਤਿੰਨ ਸਾਲ ਹੋ ਗਏ ਆ, ਉਹ ਮਤਲਬ ਉਹਨਾਂ ਦੀ ਫੈਮਿਲੀ ਝੂਠ ਬੋਲੀ ਜਾਂਦੀ ਆ ਵੀ ਆਹ ਕੁਛ ਹੋਇਆ ਨਹੀਂ ਆ, ਵੀ ਇੱਦਾਂ ਕੁਛ ਮ
ਹੁਣ ਤੁਸੀਂ ਆਪਣੇ ਏਰੀਆ 'ਚ ਕੋਈ ਕੰਪਲੇਨ ਕੀਤੀ police ਵਾਲਿਆਂ ਨੂੰ ਇੱਥੇ ਕੋਈ?
ਅਸੀਂ ਇੱਥੇ NAWASHEHAR ਐਸ ਐਸ ਪੀ ਕੋਲ ਕੰਪਲੇਂਟ ਕੀਤੀ ਆ ਕੱਲ੍ਹ।
ਕੱਲ ਕਰਤੇ ਹੋ ਤੁਸੀਂ?
ਹਾਂਜੀ, ਕੱਲ੍ਹ ਕੀਤੀ ਆ।
ਹੁਣ ਕੋਈ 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 ਫੋਨ ਤੁਹਾਨੂੰ ਕੋਈ ਫੋਨ ਆਇਆ police ਵਾਲੇ ਦੇ ਕਿਸੇ ਦਾ?
ਸਾਨੂੰ ਕਿਸੇ ਦਾ ਨਹੀਂ ਆਇਆ। ਇੱਕ ਇੱਕ ਸੌ ਬਾਰਾਂ ਨੰਬਰ 'ਤੇ ਇੱਕ ਕਾਲ ਕੀਤੀ ਸੀਗੀ ਉਹਨਾਂ ਨੂੰ ਅਤੇ ਉਹਨਾਂ ਨੂੰ ਅਸੀਂ ਦੁਬਾਰਾ ਕੀਤੀ ਸੀਗੀ, ਉਹਨਾਂ ਨੇ ਫਿਰ ਬਰਨਾਲੇ ਤੋਂ ਐਸ ਐਚ ਓ ਤੋਂ ਕਰਵਾਇਆ ਸੀ। ਐਸ ਐਚ ਓ ਨੂੰ ਮੈਂ ਸਾਰੀ ਗੱਲ ਫਿਰ ਦੱਸੀ ਆ ਅਤੇ ਫਿਰ ਮੈਂ ਉਹਨਾਂ ਨੂੰ ਇਹ ਵੀ ਪੁੱਛਿਆ ਕਿ ਜਦੋਂ ਕੁੱਟਮਾਰ ਕੀਤੀ ਸੀ ਤੁਸੀਂ ਉਹਨਾਂ ਨੂੰ ਕਾਹਤੋਂ ਕੁਛ ਨਹੀਂ ਬੋਲੇ ਹੈਗੇ, ਵੀ ਜਿਹੜੇ ਬੰਦੇ ਨੇ ਤੁਹਾਡੇ ਨੇ ਵੀਡੀਓ ਬਣਾਈ ਸੀ ਉਹ ਬੰਦਾ ਬਾਅਦ 'ਚ ਵੀਡੀਓ ਡਿਲੀਟ ਕਰਕੇ ਕਹਿੰਦਾ ਮੈਂ ਤਾਂ ਕੋਈ ਵੀਡੀਓ ਹੀ ਨਹੀਂ ਬਣਾਈ ਹੈਗੀ, ਜਦੋਂ ਕਿ ਉਹਨੇ ਸਾਨੂੰ ਸਾਰਿਆਂ ਨੂੰ ਵੀਡੀਓ 'ਤੇ ਬੰਦੇ ਖੜ੍ਹੇ ਸੀ ਉਹਨਾਂ ਨੂੰ ਵੀ ਦਿਖਾਈ ਆ।
ਹੂੰ।
ਅਤੇ ਉਹ ਕਹਿੰਦੇ ਨਹੀਂ ਸਾਨੂੰ ਪਤਾ ਨਹੀਂ। ਮੈਂ ਕਿਹਾ ਫਿਰ ਤਾਂ ਉਹ ਪੈਸੇ ਖਾ ਗਿਆ ਹੋਊਗਾ ਉਹਨਾਂ ਕੋਲ ਵੀ ਜਿਹੜੀ ਉਹਨੇ ਵੀਡੀਓ ਡਿਲੀਟ ਕਰ ਦਿੱਤੀ ਆ, ਅਤੇ ਵੀ ਤੁਸੀਂ ਤਾਂ ਉਹਨਾਂ ਨਾਲ ਰਲੇ ਮਿਲੇ ਆ। ਜਦੋਂ ਅਸੀਂ ਰਾਤ ਨੂੰ ਸਰ ਕੰਪਲੇਂਟ ਕਰਨ ਗਏ ਆ ਉੱਥੇ, ਵੀ ਇੱਕ ਬੰਦੇ ਨੇ ਉੱਥੇ ਪਹਿਚਾਣ ਕੀਤੀ ਆ ਵੀ ਕਹਿੰਦੇ ਲਖਵੀਰ ਸਿੰਘ, ਤੁਸੀਂ ਫੋਟੋ ਦਿਖਾਈਓ। ਜਦੋਂ ਮੈਂ ਫੋਟੋ ਦਿਖਾਈ ਮੁੰਡੇ ਦੀ ਅਤੇ ਮੁੰਡੇ ਦੇ ਘਰਦਿਆਂ ਦੀ, ਮੁੰਡਾ ਪਹਿਲਾਂ police ਵਾਲਾ ਕਹਿੰਦਾ ਵੀ ਹਾਂ ਮੈਂ ਜਾਣਦਾ ਵਾਂ, ਮੈਂ ਠੀਕਰੀਵਾਲ ਤੋਂ ਹੀ ਹਾਂ।
ਹੂੰ।
ਅਤੇ ਉਹਨੇ ਇਹ ਗੱਲ ਬੋਲੀ ਆ। ਫਿਰ ਬਾਅਦ ਵਿੱਚ ਕਹਿੰਦਾ ਨਹੀਂ, ਕਹਿੰਦਾ ਜਾਣ ਪਛਾਣ ਤਾਂ ਨਹੀਂ, ਵੈਸੇ ਮੈਂ ਠੀਕਰੀਵਾਲ ਤੋਂ ਹਾਂ, ਪਰ ਕਹਿੰਦਾ ਮੈਨੂੰ ਪਤਾ ਨਹੀਂ ਆ। ਫਿਰ ਉਸ ਬੰਦੇ ਤੋਂ ਹੀ ਸਾਰੀ ਗੱਲ ਰਾਤ ਨੂੰ ਹੋਈ ਕਿ ਹਾਂ ਵੀ ਤੁਹਾਡੇ ਫੈਮਿਲੀ ਦੇ ਵਿੱਚ ਕੋਈ ਆਉਣਾ। ਜਦੋਂ ਅਸੀਂ ਸਵੇਰੇ ਗਏ, ਉਹਨਾਂ ਨੇ ਪਹਿਲੇ ਬੰਦੇ ਉੱਥੇ ਇਕੱਠੇ ਕੀਤੇ ਹੋਏ ਸੀਗੇ।
ਹੁਣ ਤੁਸੀਂ ਪੁਲਿਸ ਨੂੰ ਦੁਬਾਰਾ ਫੋਨ ਕਰੋਗੇ? ਹੁਣ ਕੋਈ ਫੋਟੋ ਹੈਗਾ ਮੁੰਡੇ ਦਾ ਤੁਹਾਡੇ ਕੋਲ?
ਸਰ ਹਾਂਜੀ, ਫੋਟੋ ਵੀਡੀਓ ਸਭ ਕੁਛ ਹੈਗਾ ਮੇਰੇ ਕੋਲ।
ਫੋਟੋ ਵੀ ਆ, ਪੈਸਾ ਵੀ ਬਹੁਤ ਖਾਧਾ।
ਹਾਂਜੀ, ਫੋਟੋ ਵੀ ਵੀਡੀਓ ਵਾ, ਜਿਹੜੇ ਪੈਸੇ ਟ੍ਰਾਂਜੈਕਸ਼ਨ ਹੋਈ ਆ ਸਾਰੇ ਉਹਨੇ ਜਿਹੜੇ ਨੰ ਹਾਂਜੀ, ਜਿੱਦਾਂ ਹੀ ਪੈਸੇ ਮਤਲਬ ਅਸੀਂ ਮੈਂ ਔਨਲਾਈਨ ਕੰਮ ਕਰਦੀ ਸੀਗੀ ਸ਼ੇਅਰ ਚੈਟ 'ਤੇ, ਮਹੀਨੇ ਦੀ ਪੇਮੈਂਟ ਕਾਫੀ ਉਹਦੇ ਵਿੱਚ ਆ ਜਾਂਦੀ ਸੀਗੀ।
ਨਹੀਂ, ਟ੍ਰਾਂਜੈਕਸ਼ਨ ਪੈਸਾ ਤੁਸੀਂ ਦਿੱਤੇ ਉਹਨਾਂ ਨੂੰ? ਕਿੰਨੇ ਪੈਸੇ ਦੇ ਚੁੱਕੇ ਤੁਸੀਂ ਮੁੰਡੇ ਨੂੰ?
ਹਾਂਜੀ।
ਕਿੰਨੇ ਕੁ ਪੈਸੇ ਦੇ ਚੁੱਕੇ ਤੁਸੀਂ?
ਮਤਲਬ ਉਹਨੂੰ ਵੀਹ ਪਲੱਸ ਹੀ ਦੇ ਚੁੱਕੀ ਹਾਂ।
ਵੀਹ ਕੀ ਵੀਹ ਹਜ਼ਾਰ?
ਵੀਹ ਵੀਹ ਪੱਚੀ ਪੱਚੀ ਲੱਖ ਪਲੱਸ ਮੈਂ ਦੇ ਚੁੱਕੀ ਹਾਂ।
ਵੀਹ ਪੱਚੀ ਲੱਖ?
ਹਾਂਜੀ, ਸ਼ੇਅਰ ਚੈਟ 'ਤੇ ਜਿੱਦਾਂ ਏਜੰਸੀ ਚੱਲਦੀ, ਮੰਥਲੀ ਉਹਦੀ ਪੇਮੈਂਟ ਸੱਤ ਲੱਖ ਆਉਂਦੀ ਹੈ, ਛੇ ਲੱਖ ਆਉਂਦੀ ਹੈ, ਪੰਜ ਲੱਖ ਵੀ ਆਉਂਦੀ ਆ। ਉਹਦੀ ਟ੍ਰਾਂਜੈਕਸ਼ਨ ਵੀ ਮੈਂ ਸਾਰੀ ਕਢਵਾ ਦੂੰਗੀ, ਕਿਉਂਕਿ ਉਹਨਾਂ ਨੇ ਇਹ ਚਲਾਕੀ ਕੀਤੀ ਆ ਵੀ ਜਿਹੜੀ ਸ਼ੇਅਰ ਚੈਟ 'ਤੇ ਜਿੱਦਾਂ ਪ੍ਰੂਫ ਲਾਏ ਸੀ, ਉਹਨੇ ਆਪਣੇ ਨਹੀਂ ਲਾਏ, ਉਹਨੇ ਆਪਣੀ ਸਿਸਟਰ ਮਾਮੇ ਦੀ ਕੁੜੀ ਬਲਜੀਤ ਕੌਰ ਦੇ ਲਾਏ ਸੀਗੇ। ਜਿੰਨੀ ਵੀ ਪੇਮੈਂਟ ਆਉਂਦੀ ਸੀ, ਇੱਕ ਵਾਰੀ ਸੱਤ ਲੱਖ ਆਈ ਆ, ਅੱਠ ਲੱਖ ਆਈ ਆ, ਨੌ ਲੱਖ ਵੀ ਆਈ ਆ ਇੱਥੇ ਤੱਕ।
ਟ੍ਰਾਂਜੈਕਸ਼ਨ ਬੈਂਕ ਰਾਹੀਂ ਬੈਂਕ ਰਾਹੀਂ ਪੈਸੇ ਭੇਜੇ ਤੁਸੀਂ?
ਬੈਂਕ ਰਾਹੀਂ ਪੈਸੇ ਆਉਂਦੇ ਸੀਗੇ ਉਹ। ਅਤੇ ਜਿੱਦਾਂ ਔਨਲਾਈਨ ਪੇਮੈਂਟ ਮੈਂ ਇਹਨੂੰ ਕਰਦੀ ਸੀ, ਇਹਨੇ ਬੋਲਿਆ ਸੀ ਮੈਨੂੰ ਬਲੱਡ ਕੈਂਸਰ ਆ, ਮੈਨੂੰ ਬਲੱਡ ਚੜ੍ਹਨਾ ਵਾ।
ਝੂਠ ਸੱਚ
ਹਾਂ, ਝੂਠ ਬੋਲਿਆ, ਇਹ ਸੱਚ ਨਹੀਂ। ਉਹਦੇ ਘਰ ਦੇ ਕਹਿੰਦੇ ਉਹਨੂੰ ਬਲੱਡ ਹੈ ਹੀ ਨਹੀਂ ਹੈਗਾ। ਅਤੇ ਮੈਨੂੰ ਕਹਿੰਦਾ ਬਲੱਡ ਕੈਂਸਰ ਆ, ਮੇਰੇ ਬਲੱਡ ਚੜ੍ਹਨਾ ਵਾ, ਇੰਜੈਕਸ਼ਨ ਲੱਗਣਾ, ਮੇਰੇ ਪੇਨ ਹੁੰਦੀ ਆ, ਮੈਨੂੰ ਇੰਨੇ ਪੈਸੇ ਪਾ ਦੇ, ਮੈਂ ਹੋਸਪਿਟਲ ਆ। ਉਹਨੇ ਦ ਹਾਂਜੀ, ਦਸ ਦਸ ਦਿਨ ਹੋਸਪਿਟਲ ਦੇ ਵਿੱਚ ਰਹਿ ਕੇ ਉਹਨੇ ਡੇਲੀ ਦਾ ਚਾਲੀ ਹਜ਼ਾਰ, ਸੱਠ ਹਜ਼ਾਰ, ਅੱਸੀ ਹਜ਼ਾਰ ਇੱਦਾਂ ਪਵਾਉਂਦਾ ਸੀ।
ਇਮੋਸ਼ਨਲ ਬਲੈਕਮੇਲ ਕੀਤਾ ਹੈ।
ਮੇਰੇ ਕੋਲ ਸਾਰੇ ਪ੍ਰੂਫ ਪਏ ਆ, ਜੇ ਮੈਂ ਜਿਹੜੀ ਬੈਂਕ ਤੋਂ ਮੈਂ ਟ੍ਰਾਂਸਫਰ ਕੀਤੇ ਹੋਏ ਆ, U P I I D ਰਾਹੀਂ, ਪੇਟੀਐਮ ਰਾਹੀਂ ਮੈਂ ਕੀਤੇ ਹੋਏ ਉਹਨੂੰ, ਗੂਗਲ ਪੇ, ਉਹ ਸਾਰੇ ਕੁਛ ਹੈਗਾ ਵਾ ਮੇਰੇ ਕੋਲ। ਫਿਰ ਵੀ ਉਹ ਕਹਿੰਦੇ ਸਾਡੇ ਮੁੰਡੇ ਨੇ ਤਾਂ ਕੁਛ ਕੀਤਾ ਹੀ ਨਹੀਂ, ਬਟ ਉਹਦੇ ਫੈਮਿਲੀ ਮੈਂਬਰ ਹੀ ਇਹ ਗੱਲ ਬੋਲ ਰਹੇ ਆ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣਾ ਮੁੰਡਾ ਇੱਕ ਵਾਰ ਸਾਹਮਣੇ ਲਿਆ ਕੇ ਗੱਲ ਕਰੋ ਬੈਠ ਕੇ, ਪਰ ਕੋਈ ਕਰਦਾ ਹੀ ਨਹੀਂ ਪਿਆ। ਪਰ ਉਹਨਾਂ ਨੇ ਮਤਲਬ ਕੁੱਟਮਾਰ ਕੀਤੀ। ਉਹ ਕਹਿੰਦੇ ਜਿੱਥੇ ਤੱਕ ਤੁਸੀਂ ਭੱਜਣਾ, ਜੋ ਕਰਨਾ ਕਰ ਲਓ, ਵੀ ਇੱਥੇ ਅਸੀਂ ਕੁਛ ਨਹੀਂ ਹੋਣ ਦੇਣਾ ਵਾ, ਨਾ ਕਹਿੰਦੇ ਕੁਛ ਹੋਣਾ ਵਾ ਤੁਹਾਡੇ ਤੋਂ। ਵੀ ਦਿੱਤੀ ਹੋਈ ਸੀਗੀ ਸਰ, ਇਹ ਇੱਕ ਸੌ ਬਾਰਾਂ ਨੰਬਰ 'ਤੇ ਕਾਲ ਕਰੀ ਸੀਗੀ। ਹਾਂਜੀ, ਅੱਜ ਹੀ ਕੀਤੀ ਆ, ਸੁਬਾਹ ਦਸ ਗਿਆਰਾਂ ਵਜੇ। ਹਾਂਜੀ ਸਰ, ਲੜਾਈ ਜਿੱਦਾਂ ਬਰਨਾਲਾ ਵਾ, ਠੀਕਰੀਵਾਲ ਦਾ ਮੁੰਡਾ ਵਾ ਲਖਵੀਰ ਸਿੰਘ, ਅਤੇ ਉਹਨਾਂ ਜਿੱਦਾਂ ਮੇਰੀ ਮੈਰਿਜ ਸੀ, ਸਾਰਾ ਕੁਛ ਉਹਨਾਂ ਦੇ ਕਹਿਣੇ 'ਤੇ ਹੀ ਹੋਇਆ ਸੀਗਾ ਅਤੇ ਧਮਾਈ ਪੈਲਸ ਸਟਾਰ ਜੋਤ 'ਚ ਮੇਰੀ ਮੈਰਿਜ ਆ। ਅੱਜ ਹੁਣ ਬਰਾਤ ਆਉਣੀ ਸੀਗੀ, ਬਟ ਉਹਨਾਂ ਦੇ ਹੁਣ ਫੋਨ ਵੀ ਸਾਰੇ ਬਿਜੀ ਆਉਂਦੇ ਪਏ ਆ, ਨੰਬਰ ਵੀ ਸਾਰੇ ਬੰਦ ਹੀ ਆ ਅਤੇ ਉਹ ਹਜੇ ਤੱਕ ਪਹੁੰਚੇ ਨਹੀਂ ਹੈ। ਨਹੀਂ ਨਹੀਂ, ਬਰਾਤ ਨਹੀਂ ਪਹੁੰਚੀ ਹੈਗੀ। ਉਹ ਬਰਨਾਲਾ ਠੀਕਰੀਵਾਲ ਦੇ ਆ ਸਰ, ਬਰਨਾਲਾ ਮਾਨਸਾ ਸਾਈਡ।